ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਅ, ਭਗਵੰਤ ਮਾਨ ਜੀ ਨੇ ਯੁੱਧ ਨਸ਼ੇ ਵਿਰੁੱਧ ਪੰਜਾਬ ਨੂੰ ਨਸ਼ਾ ਮੁਕਤ ਕੰਪੇਨ ਜਿਹੜੀ ਹੈਗੀ ਆ, ਕ- ਨਸ਼ਾ ਮੁਕਤ ਕਰਨ ਦੀ ਕੰਪੇਨ ਪਹਿਲੀ ਮਾਰਚ ਤੋਂ ਸ਼ੁਰੂ ਕੀਤੀ ਸੀ। ਉਹਨੂੰ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਤੇ ਆ ਬਾਰਡਰ ਡਿਸਟ੍ਰਿਕਟ ਮੈਂ ਸਾਰੇ ਹੁਣ ਕਵਰ ਕੀਤੇ ਆ ਜੀ। ਤੋ ਮੇਰੇ ਨਾਲ ਜਿਹੜੀ ਉਹਨਾਂ ਦੀ ਟੀਮ ਹੈਗੀ ਆ, ਜਿਹੜੀ ਅਸੀਂ ਗਰਾਊਂਡ ਤੇ ਆ, ਚਾਹੇ ਸਾਡੇ ਮੇਰੇ ਕੁਲੀਗ ਹੈ ਜੀ ਡਾਕਟਰ ਕਸ਼ਮੀਰ ਸਿੰਘ ਔਰ ਆਪਣੇ ਐਸਐਸਪੀ ਸਾਹਿਬ ਹੈ ਜੀ ਤੇ ਡਿਪਟੀ ਕਮਿਸ਼ਨਰ, ਸਾਰੇ ਜਿੰਨੇ ਵੀ ਸਾਡੀ ਇਹ ਟੀਮ ਆ, ਜਿਹੜੇ ਜਿਹੜੇ ਅਸੀਂ ਇੱਕ ਕੋਆਰਡੀਨੇਟਡ ਐਫਰਟ ਦੇ ਨਾਲ ਅ, ਲੋਕਾਂ ਨੂੰ ਨਸ਼ਾ ਮੁਕਤ ਕਰਨ ਲਈ, ਉਹਦੇ ਵਾਸਤੇ ਇਹ ਹੈ ਕਿ ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਅ, ਉਹਨਾਂ ਦੀ ਡੀ ਐਡਿਕਸ਼ਨ ਵਾਸਤੇ ਜਿਹੜੇ ਬੈੱਡਸ ਦੀ ਕਪੈਸਿਟੀ ਵਧਾ ਰਹੇ ਹਾਂ, ਜਿਵੇਂ ਤੁਹਾਡੇ ਵਧਾ ਕੇ ਅਸੀਂ ਤਕਰੀਬਨ ਢਾਈ ਸੌ ਹੋ ਗਏ ਆ। ਇਸੇ ਤਰ੍ਹਾਂ ਰੀਹੈਬ ਸ਼ੁਰੂ ਕਰ ਰਹੇ ਹਾਂ। ਰੀਹੈਬ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਰੀਹੈਬਿਲਿਟੇਸ਼ਨ ਦੇ ਵਿੱਚ ਅਸੀਂ ਨਾ ਸਕਿੱਲ ਡਿਵੈਲਪਮੈਂਟ ਦੇ ਨਾਲ ਲਿੰਕ ਕਰ ਰਹੇ ਹਾਂ ਉਹਨੂੰ, ਉਹਦੇ ਯੋਗਾ, ਮੈਡੀਟੇਸ਼ਨ, ਕੋਈ ਨਾ ਕੋਈ ਉਹਨਾਂ ਨੂੰ ਕੰਮ ਸਿਖਾਉਣਾ ਔਰ ਕੋਈ ਉਹਨਾਂ ਦੀ ਕਾਉਂਸਲਿੰਗ ਕਰਨੀ ਤਾਂ ਕਿ ਉਹ ਨਸ਼ਾ ਛੱਡ ਕੇ ਉਹ ਕਿਸੇ ਕੰਮ ਨਾਲ ਜੁੜਨ ਜਾਂ ਜਾਂ ਉਹਨਾਂ ਨੂੰ ਖੇਡਾਂ ਨਾਲ ਜੋੜਨਾ, ਕੰਮ ਨਾਲ ਜੋੜਨਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਹੈ ਪੂਰੀ। ਜਿਵੇਂ ਤੁਹਾਡੇ ਕਿਉਂਕਿ ਬਾਰਡਰ ਡਿਸਟ੍ਰਿਕਟ ਹੈਗਾ ਤਰਨਤਾਰਨ ਸਾਹਿਬ, ਤੇ ਇੱਥੇ ਨਾ ਅ, ਪਹਿਲਾਂ ਡਰੋਨਸ ਬਹੁਤ ਆਉਂਦੀਆਂ ਸੀ, ਨਸ਼ਾ ਬਹੁਤ ਆਉਂਦਾ ਸੀਗਾ, ਹੁਣ ਬਹੁਤ ਘੱਟ ਗਿਆ। ਤੇ ਜਦੋਂ ਦੀ ਪੁਲਿਸ ਨੇ ਸਖਤੀ ਕੀਤੀ ਆ ਤੇ ਇੱਥੇ ਤੁਹਾਡੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਵੀ ਪਹਿਲੀ ਵਾਰੀ ਯੂਜ਼ ਕੀਤੀ ਆ, ਉਹ ਵੀ ਬੜੀ ਕਾਮਯਾਬ ਰਹੀ ਆ। ਤੇ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਹੈਗਾ ਵੀ ਜਿਹੜੇ ਨਸ਼ਾ ਅ, ਕਰਨ ਵਾਲੇ ਆ ਉਹਨਾਂ ਨੂੰ ਨਸ਼ਾ ਛੁਡਾ ਕੇ ਕੰਮ ਲਗਾਉਣਾ ਔਰ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਸਖਤੀ ਕਰਕੇ ਉਹਨਾਂ ਨੂੰ ਦੇਖੋ ਜਾਂ ਤਾਂ ਉਹ ਨਸ਼ਾ ਛੱਡਣਗੇ ਜਾਂ ਪੰਜਾਬ ਛੱਡਣਗੇ, ਉਹਨਾਂ ਤੇ ਪੂਰੀ ਸਖਤੀ ਹੋ ਰਹੀ ਆ। ਔਰ ਜਿਹੜੇ ਬੰਦੇ ਲਾ ਅਬਾਈਡਿੰਗ ਸਿਟੀਜ਼ਨ ਬਣ ਜਾਣਗੇ ਉਹ ਫਾਇਦੇ 'ਚ ਰਹਿਣਗੇ, ਜਿਹੜੇ ਨਹੀਂ ਹੋਣਗੇ ਉਹਨਾਂ ਤੇ ਪੁਲਿਸ ਸਖਤੀ ਕਰੇਗੀ, ਜਾਂ ਤਾਂ ਕਿਤੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ, ਕਿਤੇ ਜੇਲ੍ਹ 'ਚ ਹੋਣਗੇ ਤੇ ਜਾਂ ਪੰਜਾਬ ਛੱਡ ਕੇ ਜਾਣਗੇ। ਇਹ ਦੋ ਆਪਸ਼ਨ ਜਿਹੜੀਆਂ ਹੈਗੀਆਂ ਯੂਥ ਕੋਲੇ ਹੈਗੀਆਂ। ਇਹਦੇ ਤੇ ਲੋਕਲ ਰਿਕੁਆਇਰਮੈਂਟ ਸੀ ਕਿ ਤਿੰਨ ਹੋਰ ਸਾਨੂੰ ਸੈਂਟਰ ਚਾਹੀਦੇ ਜਿੱਥੇ ਲੋਕਾਂ ਨੂੰ ਦਵਾਈ ਮਿਲਣੀ ਚਾਹੀਦੀ ਆ, ਉਹ ਸ਼ੁਰੂ ਕਰਾਉਣਾ ਹੈ ਜੀ, ਉਹ ਸ਼ੁਰੂ ਕਰਾਤੇ ਆ, ਦਵਾਈ ਮਿਲਣ ਲੱਗ ਜਾਏਗੀ ਉੱਥੇ ਇੱਕ ਅੱਧੇ ਦਿਨ 'ਚ। ਤੇ ਇਸ ਤਰ੍ਹਾਂ ਲੈ ਕੇ ਜਿਹੜਾ ਹੈਗਾ ਉਹਦੀ ਅੱਗੇ ਤੋਂ ਅੱਗੇ ਹੋਰ ਕਪੈਸਿਟੀ ਕਿੱਦਾਂ ਵਧਾਉਣੀ ਆ, ਕੀ ਆਪਣੀ ਰਿਕੁਆਇਰਮੈਂਟ ਹੋਏਗੀ ਫਿਊਚਰ 'ਤੇ, ਜ਼ਿਆਦਾ ਬੱਚੇ ਆਉਂਦੇ ਆ। ਪਹਿਲਾਂ ਲੋਕ ਜੇਲ੍ਹਾਂ 'ਚ ਜਾ ਰਹੇ ਸੀ, ਜੇਲ੍ਹਾਂ ਓਵਰ ਕਰਾਊਡਡ ਸੀਗੀਆਂ। ਹੁਣ ਸਾਡੇ ਜਿਹੜੇ ਅ, ਨਸ਼ਾ ਛੁਡਾਊ ਕੇਂਦਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਮੈਂ ਉਹਨੂੰ ਨਵੀਂ ਸਵੇਰ ਕਹਿੰਦਾ, ਜਾਂ ਚੜ੍ਹਦੀ ਕਲਾ ਸੈਂਟਰ ਹੈ, ਉਹਦੇ ਵਿੱਚ ਹੁਣ ਲੋਕਾਂ ਦੀ ਜਿਹੜੀ ਆਮਦ ਹੈ ਵੱਧ ਰਹੀ ਆ। ਅਸੀਂ ਇਹੀ ਚਾਹੁੰਦੇ ਹਾਂ ਵੀ ਜੇਲ੍ਹਾਂ ਦੇ ਵਿੱਚ ਜਿਹੜਾ ਪੁਲਿਸ ਦਾ ਕੰਮ ਘਟੇਗਾ, ਜੁਡੀਸ਼ਰੀ ਦਾ ਕੰਮ ਘਟੇਗਾ ਔਰ ਉਹ ਚੋਂ ਨਿਕਲਣਾ ਕੁਛ ਨਹੀਂ ਹੈ, ਇੱਧਰ ਪ੍ਰੋਡਕਟਿਵ ਕੰਮ ਹੋਏਗਾ ਜਦੋਂ ਬੱਚੇ ਕੰਮ ਸਿੱਖ ਕੇ ਕੰਮ ਲੱਗਣਗੇ। ਤੋ ਇਹ ਨਸ਼ਾ ਛੁ- ਜਿਹੜਾ ਹੈਗਾ ਤੁਹਾਡਾ ਯੁੱਧ ਨਸ਼ਾ ਵਿਰੁੱਧ ਦਾ ਹੈਗਾ ਜੀ। ਦੂਜਾ ਮੇਰਾ ਮੰਤਵ ਹੈਗਾ ਕਿ ਜਿਹੜੀਆਂ ਵੈਕਟਰ ਬੋਰਨ, ਜਿਹੜੀਆਂ ਕਿ ਆਪਣੇ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਜਾਂ ਵਾਟਰ ਬੋਰਨ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ, ਉਹਦਾ ਰਿਵਿਊ ਆ ਜੀ ਤੁਹਾਡੇ ਤਰਨ ਤਾਰਨ 'ਚ ਇੱਕ ਜਿਹੜਾ ਮੇਰੇ ਵਾਸਤੇ ਇੱਕ ਉਚੇਚੇ ਤੌਰ ਤੇ ਮੇਰੇ ਆਉਣ ਦਾ ਕਾਰਨ ਸੀਗਾ ਕਿ ਜਿਹੜਾ ਡੈਂਗੀ ਸੀ ਉਹ ਪਹਿਲਾਂ ਬਰਸਾਤ 'ਚ ਆਉਂਦਾ ਸੀ, ਆਲਰੇਡੀ ਤੁਹਾਡੇ ਪੰਦਰਾਂ ਸੋਲਾਂ ਕੇਸ ਆ ਚੁੱਕੇ ਆ, ਉਹਦਾ ਸਾਰਾ ਰਿਵਿਊ ਕੀਤਾ ਜੀ। ਉੱਥੇ ਇਕੱਲੇ ਇਕੱਲੇ ਘਰ ਜਾ ਕੇ ਆਪੇ ਅਸੀਂ ਜਾ ਕੇ ਚੈੱਕ ਕਰਾਂਗੇ। ਉਹਦੇ ਵਾਸਤੇ ਅਸੀਂ ਇਹ ਕੀਤਾ ਕਿ ਪਹਿਲਾਂ ਅਸੀਂ ਤੀਹ ਪੈਂਤੀ ਚਾਲੀ ਜਿਹੜੇ ਹੈਗੇ ਆ ਨਾ ਜੀ, ਉਹ ਬਰੀਡਿੰਗ ਚੈੱਕਰ ਕਹਿੰਦੇ ਉਹਨੂੰ, ਉਹ ਜਾ ਕੇ ਲੋਕਾਂ ਦੇ ਫਰਿੱਜ ਪਾਣੀ ਖੜਾ ਹੋਇਆ, ਕੋਈ ਉਹਨਾਂ ਦਾ ਬ- ਜਿਹੜਾ ਡੈਜ਼ਰਟ ਕੂਲਰ ਹੈ ਜਾਂ ਹੋਰ ਕੋਈ ਜਿਹੜਾ ਪਾਣੀ ਸਟੋਰ ਕਰਦੇ ਆ ਲੋਕ, ਉਹਨੂੰ ਚੈੱਕ ਕਰਦੇ ਸੀ। ਹੁਣ ਅਸੀਂ ਇਹਦੇ 'ਚ ਤੁਹਾਡੇ ਕੋਲੇ ਦੋ ਹਜ਼ਾਰ ਤੋਂ ਵੱਧ ਤੁਹਾਡੇ ਕੋਲ ਨਰਸਿੰਗ ਸਟੂਡੈਂਟ ਹੈ, ਮੈਡੀਕਲ ਪ੍ਰੋਫੈਸ਼ਨਲ ਹੈ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇ ਦਿੱਤੀ। ਇੱਕ ਗਿਆਰਾਂ ਸੌ ਦੀ ਹੋ ਚੁੱਕੀ ਆ, ਬਾਕੀ ਅਸੀਂ ਇੱਕ ਅਗਲੇ ਹਫ਼ਤੇ 'ਚ ਕਰ ਲਾਂਗੇ ਪੂਰੀ। ਮਈ ਦੇ ਵਿੱਚ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜਾ ਲਾਂਚ ਕਰਾਂਗੇ। ਇਸ ਤੋਂ ਸਿਵਾਏ ਅਸੀਂ ਡਿਊ ਮਈ ਦੇ ਵਿੱਚ ਜਿਹੜਾ ਹੈਗਾ ਸਾਰਾ ਅਸੀਂ ਜਿੰਨੇ ਵੀ ਤੁਹਾਡੇ ਜਿਹੜੇ ਬੱਚੇ ਹੈਗੇ ਨਾ ਜੀ, ਆਪਣੇ ਪਹਿਲਾਂ ਟੀਚਰਸ ਨੂੰ, ਜਿੰਨੇ ਵੀ ਸਕੂਲ ਟੀਚਰ ਆ, ਕਾਲਜ ਟੀਚਰਸ ਆ, ਉਹਨਾਂ ਨੂੰ, ਉਸ ਤੋਂ ਬਾਅਦ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਆਪਣਾ ਆਪਣਾ ਘਰ ਚੈੱਕ ਕਰਨਾ। ਬੱਚੇ ਆਪਣਾ ਘਰ ਚੈੱਕ ਕਰਨਗੇ, ਟੀਚਰ ਉਹਨਾਂ ਨੂੰ ਸਿਖਾਉਣਗੇ। ਟੀਚਰਸ will make sure ਕਿ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕਿਤੇ ਵੀ ਡੈਂਗੂ ਦਾ ਲਾਰਵਾ ਨਾ ਹੋਵੇ। ਸੋ ਇਹ ਵਾਲੇ ਜਿਹੜੇ ਦੋ ਕੰਪੇਨ ਹੈਗੀਆਂ ਜੀ ਜਿਹੜੀਆਂ ਸਾਡੀਆਂ, ਇੱਕ ਯੁੱਧ ਨਸ਼ੇ ਵਿਰੁੱਧ ਔਰ ਦੂਜਾ ਵੈਕਟਰ ਤੇ ਵਾਟਰ ਬੋਰਨ। ਤੁਸੀਂ ਮੈਨੂੰ ਦੱਸਿਆ, ਮੇਰੇ ਕੋਲ ਇੱਕ ਆਪਣੇ ਬਰਨਾਲੇ ਤੋਂ ਕੰਪਲੇਂਟ ਆਈ ਸੀ ਤੇ ਉੱਥੇ ਵੀ ਪੱਤਰਕਾਰ ਸੀ। ਮੈਂ ਉਹਨਾਂ ਨੂੰ ਕਿਹਾ ਮੈਨੂੰ ਐਕਸ਼ਨੇਬਲ, ਉਹਨਾਂ ਨੇ ਮੈਨੂੰ ਬਹੁਤ ਵਧੀਆ ਇੱਕ ਵੀਡੀਓ ਬਣਾ ਕੇ ਭੇਜਤੀ, ਦੂਰੋਂ ਬਣਾਈ ਸੀ ਉਹਨਾਂ ਨੇ, ਕਿ ਆਹ ਦੇਖੋ ਜੀ, ਬੰਦਾ ਆਇਆ, ਇਹ ਖਿੜਕੀ ਤੇ ਗਿਆ ਨੇ ਦਵਾਈ ਲਈ ਆ, ਉਹ ਦੂਜੀ ਥਾਂ ਤੇ ਖੜਾ ਉਹ ਵੇਚ ਰਿਹਾ ਸੀਗਾ। ਅਸੀਂ ਕੀ ਕੀਤਾ ਵੀ ਜਿਹੜਾ ਬੰਦਾ ਨਸ਼ਾ ਛਡਾਊ ਕੇਂਦਰ ਚ ਆਉਂਦਾ, ਜੇ ਉਹ ਗੋਲੀ ਲੈ ਰਿਹਾ, ਉਹ ਇੱਕ ਵਾਰ ਦੇ ਦਿਓ ਮੈਨੂੰ, ਉਹਦੀ ਇੱਕ ਸਕਿੱਲ ਡਿਵੈਲਪਮੈਂਟ ਜਾਏਗਾ, ਫਿਰ ਉਹ ਜੇਲ੍ਹ ਜਾਏਗਾ। ਉਹਨੂੰ ਨਾ ਤਾਂ ਗੋਲੀਆਂ ਫ੍ਰੀ ਮਿਲਣ ਜੀ, ਨਾ ਮੇਰੀ ਕੋਈ ਹਮਦਰਦੀ ਹੈ ਉਹਦੇ ਨਾਲ। ਜਿਹੜਾ ਬੰਦਾ ਇਹ ਕੰਮ ਕਰਦਾ, ਇਸ ਤੋਂ ਸਿਵਾਏ ਉਹਨੂੰ ਅੱਗੇ ਜਾ ਕੇ ਉਹਦਾ ਇਹ ਵੀ ਹੋ ਸਕਦਾ ਉਹਦੇ ਘਰ ਦਾ ਜਿਹੜੀ ਬਿਜਲੀ ਫ੍ਰੀ ਮਿਲਦੀ ਆ, ਉਹ ਵੀ ਬੰਦ ਜੀ, ਤੇ ਜੇ ਉਹ ਨਹੀਂ ਸੁਧਰੇਗਾ। ਤੋ ਅਸੀਂ ਜਿਹੜਾ ਜਿਹੜੀਆਂ ਗੁੱਡ ਪ੍ਰੈਕਟਿਸ ਆ, ਜਿਹੜੇ ਚੰਗੇ ਬੰਦੇ ਆ, ਉਹਨਾਂ ਨੂੰ ਇਨਸੈਂਟੀਵਾਈਜ਼ ਕਰਾਂਗੇ, ਉਹਨਾਂ ਨੂੰ ਕੰਮ ਸਿਖਾਵਾਂਗੇ ਵੀ, ਲੋਨ ਵੀ ਦਵਾਵਾਂਗੇ, ਕੰਮ ਸ਼ੁਰੂ ਵੀ ਕਰਾਵਾਂਗੇ, ਨੌਕਰੀਆਂ ਦਵਾਵਾਂਗੇ। ਜਿਹੜਾ ਜਿਹੜਾ ਬੰਦਾ ਮਤਲਬ ਖਾਲੀ ਗੋਲੀਆਂ ਵੇਚਣ ਦੀ ਗੱਲ ਨਹੀਂ ਹੈ ਜੀ, ਜੇ ਉਹ ਬੰਦੇ ਦੀ ਕੋਈ ਰਿਕਾਰਡ 'ਚ ਆ ਗਿਆ ਵੀ ਪੁਲਿਸ ਨੇ ਕਿਹਾ ਵੀ ਇਹਨੇ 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 ਚੇਨੀ ਖੋਹੀ ਸੀ, ਇਹਨੇ ਲੁੱਟਾਂ ਖੋਹਾਂ ਕਰਦਾ ਜੀ ਇਹ, ਜਾਂ ਇਹ ਕੁੱਟਮਾਰ ਕਰਦਾ, ਇਹ ਕੋਈ ਹੋਰ ਮਾੜਾ ਕੰਮ ਕਰਦਾ ਜੀ, ਤਾਂ ਫਿਰ ਉਹਦੇ ਉਹਦੇ ਵਾਸਤੇ ਕੋਈ ਰਿਆਇਤ ਨਹੀਂ ਹੈ।
ਸਰ, ਪ੍ਰੋਬਲਮ ਇੱਥੇ ਕ੍ਰੀਏਟ ਇਹ ਹੁੰਦੀ ਹੈ ਸਰ, ਜਦੋਂ ਪੁਲਿਸ ਕਹਿੰਦੀ ਹੈ ਕਿ ਜਦੋਂ ਉਹ ਬੰਦੇ ਨੂੰ ਫੜਦੇ ਆ, ਉਹ ਜਿਹੜੀ ਗੋਲ ਦਵਾਈ ਆ ਐਨਡੀਪੀਐਸ ਐਕਟ 'ਚ ਨਹੀਂ ਹੁੰਦੀ, ਇਸ ਕਰਕੇ ਉਹ ਕਾਰਵਾਈ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਕੋਈ ਇਹਦੇ ਵਾਸਤੇ ਕੋਈ ਸਖਤ ਕਾਨੂੰਨ ਬਣਾਇਆ ਜਾਏਗਾ?
ਦੇਖੋ ਦੇਖੋ ਜਿਹੜਾ ਸਾਡੀ ਸਾਡਾ ਜਿਹੜਾ ਐਫਰਟ ਹੈ ਨਾ ਜੀ, ਉਹ ਨੜਿੰਨਵੇਂ ਪਰਸੈਂਟ ਰਿਫਾਰਮੇਟਿਵ ਹੈ ਕਿ ਰਿਫਾਰਮ ਕਰਨਾ। ਇੱਕ ਪਰਸੈਂਟ ਦੇ ਵਿੱਚ ਹੋ ਸਕਦਾ ਸਾਨੂੰ ਰੈਟਰੀਬਿਊਟਿਵ ਵੀ ਕਰਨਾ ਪਵੇ, ਉਹ ਔਰ ਕਰ ਵੀ ਰਹੀ ਹੈ ਪੁਲਿਸ ਮਤਲਬ ਨਾ। ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਅਸੀਂ ਇੱਕ ਪਰਸੈਂਟ ਤੋਂ ਘਟਾ ਕੇ ਪੁਆਇੰਟ ਇੱਕ ਪਰਸੈਂਟ ਤੇ ਲੈ ਕੇ ਆਈਏ। ਜਿਹੜਾ ਰਿਫਾਰਮਿਸਟ, ਆਪਾਂ ਬੰਦਿਆਂ ਨੂੰ ਰਿਫਾਰਮ ਕਰਨਾ, ਇਹ ਆਪਣਾ ਸਾਰਿਆਂ ਦਾ ਹੀ ਫਰਜ਼ ਹੈ ਜੀ। ਤੁਸੀਂ ਵੀ ਜਿਹੜਾ ਬੰਦਾ ਹੈਗਾ ਉਹਨੂੰ ਸਮਝਾਉਣਾ ਬੁਝਾਉਣਾ। ਇਹਦੇ 'ਚ ਅਸੀਂ ਜਿਹੜੀਆਂ ਐਨ ਜੀ ਓਜ਼ ਆ, ਧਾਰਮਿਕ ਜਥੇਬੰਦੀਆਂ, ਨਾਰਕੋਟਿਕ ਅਨੋਨਿਮਸ ਹੈ, ਸਾਡਾ ਸਟਾਫ ਹੈ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਕਰਾਉਣੀ ਆ। ਜਿੰਨੇ ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀਆਂ ਵੀ ਕੁੜੀਆਂ ਹੈਗੀਆਂ ਨਾ ਜੀ, ਚਾਹੇ ਉਹ ਪ੍ਰਾਈਵੇਟ 'ਚ ਪੜ੍ਹਦੀਆਂ, ਮੈਂ ਦਿੱਲੀ ਦਾ ਏਮਜ਼ ਹੈ, ਬਹੁਤ ਵੱਡੀ ਇੰਸਟੀਚਿਊਟ ਆ, ਉੱਥੇ ਸਾਰਾ ਅਰੇਂਜ ਕੀਤਾ ਜੀ। ਅਸੀਂ ਭੇਜਾਂਗੇ ਸਰਕਾਰੀ ਖਰਚੇ ਤੇ, ਸਪੈਸ਼ਲ ਟ੍ਰੇਨਿੰਗ ਦਵਾਵਾਂਗੇ ਨਸ਼ਾ ਛੁਡਾਉਣ ਦੀ ਉਹਨਾਂ ਨੂੰ, ਉਹ ਆ ਕੇ ਬੱਚੇ ਕੰਮ ਕਰਨਗੇ। ਫਿਰ ਉਹਨਾਂ ਨੂੰ ਅਸੀਂ ਕ੍ਰਿਟੀਕਲ ਕੇਅਰ 'ਚ ਟ੍ਰੇਨਿੰਗ ਦਵਾਵਾਂਗੇ, ਚਾਰ ਪੰਜ ਟ੍ਰੇਨਿੰਗ ਦਵਾ ਦਾਂਗੇ ਉਹਦੇ ਇੱਕ ਬੀਐਸਸੀ ਦੇ ਕੋਰਸ ਵਿੱਚ, ਔਰ ਬੱਚੇ ਦੀ ਯੂਐਸ ਦੇ ਵਿੱਚ, ਯੂਰਪ ਦੇ ਵਿੱਚ ਉਹਦੀ ਵੈਲਿਊ ਐਡੀਸ਼ਨ ਹੋ ਜਾਏਗੀ।
ਸਰ, ਇੱਕ ਆਪ ਜੀ ਨੇ ਬਿਆਨ ਜਾਰੀ ਕੀਤਾ ਸੀ ਕਿ ਸਕੂਲਾਂ ਕਾਲਜਾਂ ਲਾਗੇ ਜਿਹੜਾ ਐਨਰਜੀ ਡਰਿੰਕ ਨਹੀਂ ਮਿਲੇਗਾ।
ਠੀਕ ਹੈ। ਹਾਂ, ਇਹ ਅ, ਅੱਛਾ ਹੋਇਆ ਤੁਸੀਂ ਇਹ ਸਵਾਲ ਪੁੱਛ ਲਿਆ। ਇਹਨੂੰ ਮੈਂ ਬੈਨ ਕਰਤਾ ਜੀ। ਨੋਟੀਫਿਕੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਅਸੀਂ। ਪੁੱਛਿਆ ਤੁਹਾਡੇ ਕੋਲ ਆ ਗਈ ਹੋਈ ਹੈ ਨਾ ਜੀ, ਇਹਨਾਂ ਤੋਂ ਲੈ ਲਓ, ਸਾਰਿਆਂ ਨਾਲ ਸ਼ੇਅਰ ਕਰ ਦਿਓ ਸਾਰੇ ਅਫਸਰਾਂ ਨੂੰ। ਇਹ ਮੈਂ ਸਕੂਲਾਂ ਦੇ ਵਿੱਚ ਬੈਨ ਹੈ ਜੀ, they are very harmful ਬੱਚਿਆਂ ਵਾਸਤੇ ਅਠਾਰਾਂ ਸਾਲ ਤੋਂ ਘੱਟ। ਡਬਲਯੂ ਐਚ ਓ ਦੀ ਬਹੁਤ ਸਾਰੀ ਸਾਡੇ ਮੈਡੀਕਲ ਐਵੀਡੈਂਸ ਹੈ, ਇਹ ਸਾਰਿਆਂ ਵਾਸਤੇ ਹਾਰਮਫੁਲ ਹੈ। ਲੇਕਿਨ ਅੱਜ ਦੀ ਡੇਟ 'ਚ ਮੇਰੀ ਜੂਰਿਸਡਿਕਸ਼ਨ ਅਠਾਰਾਂ ਸਾਲ ਤੱਕ ਸੀ। ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਆ ਕੇ ਨੌਲੇਜ ਵੀ ਕਰਤਾ।
ਬਣਾਤਾ ਔਰ ਕਾਲਜਾਂ ਦੇ ਵਿੱਚ ਐਡਵਾਈਜ਼ਰੀ ਆ ਵੀ ਨਾ ਰੱਖੋ। ਪੇਰੈਂਟਸ ਨੂੰ ਬੇਨਤੀ ਹੈ ਕਿ ਆਪਣੇ ਘਰਾਂ 'ਚ ਨਾ ਰੱਖੋ, ਬੱਚਿਆਂ ਵਾਸਤੇ ਮਾੜੀ ਹੈ ਇਹ, ਬਹੁਤ ਮਾੜੀ ਹੈ, ਵੱਡਿਆਂ ਵਾਸਤੇ ਮਾੜੀ ਕਰਕੇ। ਡੀਸੀ ਜਾਏਗਾ, ਐਮਐਲਏ ਜਾਏਗਾ, ਉਹਨਾਂ ਨੂੰ ਬੱਚਿਆਂ ਨੂੰ ਪ੍ਰੇਰਨਾ, ਉਹਨਾਂ ਦੇ ਉਹਨਾਂ ਦੇ ਪੇਰੈਂਟਸ ਨੂੰ ਮਿਲਣਾ, ਉਹਨਾਂ ਨੂੰ ਦੱਸਣਾ। ਇਹ ਇੱਕ ਇਹੋ ਜਿਹਾ ਕੰਮ ਹੈ, ਮੈਨੂੰ ਲੱਗਦਾ ਵੀ ਇਹ ਇਦੋਂ ਵੱਡਾ ਧਰਮ ਕੋਈ ਨਹੀਂ ਜੇ ਆਪਾਂ ਲੋਕਾਂ ਨੂੰ ਨਸ਼ਾ ਮੁਕਤ ਕਰੀਏ।
ਸਰ, ਬਹੁਤ ਸਾਰੇ ਸਰ ਸਕੂਲ ਹੈ ਜਿਨ੍ਹਾਂ ਅਹ, ਸਕੂਲਾਂ ਦੇ ਕਾਲਜ ਲਾਗੇ ਸਰ ਸ਼ਰਾਬ ਦੇ ਠੇਕੇ ਵੀ ਖੁੱਲ੍ਹੇ ਆ।
ਸਰ ਲਾਸਟ ਵਾਰ
ਉਹ ਵੀ ਆਪਾਂ ਰੀਲੋਕੇਟ ਕਰ ਦਾਂਗੇ, ਜੋ ਵੀ ਠੀਕ ਕਰ ਦਾਂਗੇ, ਉਹ ਵੀ ਰੀਲੋਕੇਟ ਕਰ ਦਾਂਗੇ।
ਸਰ ਲਾਸਟ ਵਾਰ ਯੁੱਧ ਨਸ਼ਿਆਂ ਬਾਰੇ ਤੁਸੀਂ ਮੀਟਿੰਗ ਕੀਤੀ ਆ, ਪੁਲਿਸ ਤਰਨਤਾਰਨ ਦੀ ਵਧੀਆ ਕੰਮ ਕਰ ਰਹੀ ਹੈ ਗੈਂਗਸਟਰਵਾਦ ਤੇ ਵੀ ਤੇ ਨਸ਼ਿਆਂ ਤੇ ਵੀ।
ਜੀ
ਲਾਸਟ ਚੇਤਾਵਨੀ ਤੁਸੀਂ ਕੀ ਦੇਣਾ ਚਾਹੁੰਦੇ, ਖਾਸ ਕਰਕੇ ਮਾਝਾ ਖੇਤਰ 'ਚ ਜਿਹੜੇ ਨਸ਼ਾ ਤਸਕਰ ਨੇ?
ਦੇਖੋ, ਮੈਂ ਸਾਰੇ ਜਿੰਨੇ ਵੀ ਪੰਜਾਬੀ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਇੱਕ ਨਾ ਟਰਨਿੰਗ ਪੁਆਇੰਟ ਆਉਂਦਾ ਹੁੰਦਾ ਹਿਸਟਰੀ 'ਚ, ਇੱਕ ਇਤਿਹਾਸਕ ਪਲ ਹੈ ਜੀ ਇਹ। ਇੱਕ ਇਹੋ ਜਿਹੀ ਸਰਕਾਰ ਹੈ ਜਿਹਦੀ ਜ਼ੀਰੋ ਟੋਲਰੈਂਸ ਹੈ ਜੀ, ਚਾਹੇ ਉਹ ਮਿਲਾਵਟ ਹੋਵੇ, ਚਾਹੇ ਉਹ ਨਸ਼ੇ ਹੋਣ, ਚਾਹੇ ਉਹ ਰਿਸ਼ਵਤਖੋਰੀ ਹੋਵੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਕੋਈ ਸਾਡਾ ਆਪਣਾ ਨਹੀਂ ਹੈ, ਸਭ ਨੂੰ ਸਜ਼ਾ ਮਿਲੇਗੀ। ਇਸ ਵੇਲੇ ਪੰਜਾਬੀਆਂ ਨੂੰ ਵੀ ਇੱਕ ਗੋਲਡਨ ਓਪਰਚੁਨਿਟੀ ਆ। ਆਪਾਂ ਕ੍ਰਾਸ ਰੋਡ 'ਤੇ ਖੜ੍ਹੇ ਹਾਂ, ਸਾਡੇ ਬੱਚੇ ਹੱਥ ਕੜੀਆਂ 'ਚ, ਬੇੜੀਆਂ 'ਚ ਵਾਪਸ ਆ ਰਹੇ ਵਿਦੇਸ਼ਾਂ 'ਚੋਂ। ਅਸੀਂ ਇੱਥੇ ਰੁਜ਼ਗਾਰ ਪੈਦਾ ਕਰਕੇ ਦੇਵਾਂਗੇ। ਪਹਿਲਾ ਕੰਮ ਹੈ, ਆਪਾਂ ਜੇ ਨਸ਼ਾ ਮੁਕਤ ਕਰਾਂਗੇ ਤਾਂ ਉਹਦੇ ਨਾਲ ਕ੍ਰਾਈਮ ਘਟੇਗਾ, ਕ੍ਰਾਈਮ ਘਟੇਗਾ, ਇੰਡਸਟਰੀ ਵੀ ਆਏਗੀ। ਮੈਂ ਬਾਕੀ ਦੇ ਸਾਰੇ ਵਰਗਾਂ ਨੂੰ ਵੀ, ਕਿਸਾਨਾਂ ਨੂੰ, ਦੂਜਿਆਂ ਨੂੰ, ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਅਸੀਂ ਜੇ ਪੰਜਾਬ ਨੂੰ ਜਿੱਦਾਂ ਅਸੀਂ ਨਸ਼ਾ ਮੁਕਤ ਕਰਤਾ ਨਾ ਜੀ, ਇਹ ਸਾਰੀ ਦੁਨੀਆ ਵਾਸਤੇ, ਦੁਨੀਆ ਦੀ ਪ੍ਰੋਬਲਮ ਹੈ, ਇਕੱਲੇ ਪੰਜਾਬ ਦੀ ਪ੍ਰੋਬਲਮ ਨਹੀਂ ਹੈ। ਗੁਜਰਾਤ 'ਚ ਵੀ ਬਹੁਤ, ਜਿੱਥੇ ਡਰਾਈ ਸਟੇਟ ਹੈ, ਬਿਹਾਰ 'ਚ ਵੀ ਬਹੁਤ ਹੈ, ਉੱਥੇ ਹੀ ਆਉਂਦਾ ਨਸ਼ਾ, ਗੁਜਰਾਤ ਤੋਂ ਆ ਰਿਹਾ, ਮਹਾਰਾਸ਼ਟਰ ਤੋਂ ਆ ਰਿਹਾ, ਜਿੰਨਾ ਆਪਾਂ ਬਾਰਡਰ ਤੋਂ ਆਉਂਦਾ ਉੱਥੋਂ ਆ ਰਿਹਾ।
ਮਹਾਰਾਸ਼ਟਰ ਦੇ
ਉਹਨਾਂ ਉਹਨਾਂ ਦਾ ਵੀ ਫਰਜ਼ ਹੈ ਜੀ, ਉਹਨਾਂ ਦਾ ਵੀ ਫਰਜ਼ ਹੈ। ਜੇ ਸਾਡਾ ਭਾਈਚਾਰਾ ਸਟਰੋਂਗ ਹੈ ਜੀ, ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਹੈ, ਪੰਜਾਬ ਦਾ ਵਾਤਾਵਰਣ ਹੈ, ਸਾਨੂੰ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਇੱਥੇ ਸਾਡੇ ਕੋਲ ਪਾਣੀ ਦੇ ਜਿੰਨੇ ਭੰਡਾਰ ਆ ਦੁਨੀਆ 'ਚ ਕਿਸੇ ਕੋਲ ਨਹੀਂ ਹੈ, ਜਿੰਨੀ ਜ਼ਮੀਨ ਸਾਡੀ ਉਪਜਾਊ ਆ ਕਿਸੇ ਕੋਲ ਨਹੀਂ ਹੈ। ਆਓ ਆਪਾਂ ਮਿਲ ਕੇ ਪੰਜਾਬ ਨੂੰ ਜੋ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸਾਡੇ ਮੁੱਖ ਮੰਤਰੀ ਜੀ।
ਲੋਕਾਂ ਨੂੰ ਵੀ ਚਾਹੀਦਾ ਇਸ ਵਿੱਚ ਮੁਹਿੰਮ
ਇਹ ਕਾਮਯਾਬ ਤਾਂ ਹੀ ਹੋਊਗੀ ਜਦੋਂ ਲੋਕ ਲਹਿਰ ਹੈ, ਚਾਹੇ ਚਾਹੇ ਤੁਹਾਡੇ ਅੱਤਵਾਦ ਹੋਵੇ ਜੀ। ਪੰਜਾਬ ਦੇ ਵਿੱਚੋਂ ਅੱਤਵਾਦ ਉਦੋਂ ਖਤਮ ਹੋਇਆ ਆ ਤੁਹਾਡੇ, ਇਸ ਤੋਂ ਬਾਅਦ ਸ਼ਾਮ ਨੂੰ ਅੱਗੇ ਜਾਂਦਾ ਨਹੀਂ ਹੁੰਦਾ ਸੀ ਪੂਰਾ ਸ਼ਾਮ ਨੂੰ ਨਾ। ਮੈਂ ਵੀ ਮੈਂ ਤਾਂ ਇੱਥੇ ਆਉਂਦਾ ਰਿਹਾ ਉਸ ਪੀਰੀਅਡ ਦੇ ਵਿੱਚ ਵੀ ਜੀ, ਦਿਨੇ ਦਿਨੇ ਲੰਘ ਜਾਂਦੇ ਸੀ, ਸ਼ਾਮ ਨੂੰ ਫਿਰ ਅਸੀਂ ਉੱਧਰ ਜੀਟੀ ਰੋਡ ਵੱਲ ਚਲੇ ਜਾਂਦੇ ਸੀ। ਸ਼ਾਮ ਨੂੰ ਕਿਤੇ ਵੀ ਟਰੈਵਲ ਕਰਨਾ ਸੇਫ ਨਹੀਂ ਸੀਗਾ, ਬਟ ਅਸੀਂ ਬੜੇ ਔਖੇ ਹਾਲਾਤ ਚੋਂ ਨਿਕਲ ਕੇ ਆਏ ਹਾਂ। ਹੁਣ ਆਪਾਂ ਉਹ ਕਾਲੇ ਦਿਨ ਜਿਹੜੇ ਦੇਖੇ ਆ ਨਾ ਜੀ, ਤੇ ਆਪਾਂ ਉਹ ਮੁੜ ਕੇ ਨਹੀਂ ਦੇਖਣੇ। ਹੁਣ ਆਪਾਂ ਪੰਜਾਬ ਨੂੰ ਜਿਉਣ ਜੋਗਾ, ਜਿਹਦੇ ਵਿੱਚ ਸਾਫ਼ ਪਾਣੀ ਹੋਵੇ, ਸਾਫ਼ ਹਵਾ ਹੋਵੇ, ਬੱਚਿਆਂ ਲਈ ਪੜ੍ਹਾਈ ਹੋਵੇ, ਖੇਡ ਦੇ ਮੈਦਾਨ ਹੋਣ ਔਰ ਕੰਮ ਕਰਨ ਵਾਲੀ ਰੁਜ਼ਗਾਰ ਭਰਪੂਰ ਹੋਵੇ, ਇਹੀ ਰੰਗਲਾ ਪੰਜਾਬ ਹੈ ਜੀ, ਜਿਹੜੇ ਜਿਹਦੇ 'ਚ ਨੌਜਵਾਨ ਮੁੰਡੇ ਕੁੜੀਆਂ ਮਤਲਬ ਨਾ ਕਹਿੰਦੇ ਸਰਹਾਦੇ ਦੀ, ਕੀ ਕਹਿੰਦੇ ਸਰਾ ਆਪਣੇ ਇਹ ਬਾਗੇ ਦੀ ਸਰਹਾਦੇ ਨਹੀਂ, ਤੇਰੇ ਦੋਨੋਂ ਪਾਸੇ ਖਿੜਨ ਫੁੱਲ ਗੁਲਾਬ ਦੇ, ਜਵਾਨੀਆਂ ਮਾਣਨ ਧੀਆਂ ਪੁੱਤ ਪੰਜਾਬ ਦੇ, ਇਸ ਪੰਜਾਬ ਦੇ, ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ ਦੇ। ਇਸ ਸਪਿਰਿਟ ਨਾਲ ਸਾਨੂੰ ਕੰਮ ਕਰਨਾ ਪਏਗਾ। ਉਹਨਾਂ ਨੂੰ ਵੀ ਰਿਅਲਾਈਜ਼ ਕਰਨਾ ਪਏਗਾ ਵੀ ਅੱਤਵਾਦ 'ਚ ਕੁਛ ਨਹੀਂ ਰੱਖਿਆ ਹੋਇਆ ਤੇ ਅਸੀਂ ਇਹ ਇਹ ਤਾਂ ਮਿਊਚੁਅਲੀ ਐਗਰੀਡ ਡਿਸਟਰਕਸ਼ਨ ਹੈ ਜਾਂ ਮਿਊਚੁਅਲੀ ਐਗਰੀਡ ਡਿਵੈਲਪਮੈਂਟ ਹੈ। ਇਹ ਸਾਡੀਆਂ ਸਰਕਾਰਾਂ ਨੂੰ ਵੀ ਸੋਚ ਕੇ ਚੱਲਣਾ ਚਾਹੀਦਾ। ਲੋਕ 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 ਚੰਗੇ ਆ, ਲੋਕ ਸਾਰੇ ਚੰਗੇ ਆ, ਲੋਕ ਸਾਡੇ ਬਹੁਤ ਚੰਗੇ ਆ, ਲੋਕ ਉੱਧਰ ਵੀ ਮਾੜੇ ਨਹੀਂ ਆ, ਲੋਕ ਨਹੀਂ ਮਾੜੇ ਆ। ਉਹਨਾਂ ਦੀ ਉਹਨਾਂ ਦੀ ਮਿਲਟਰੀ ਮਾੜੀ ਹੋ ਸਕਦੀ ਆ, ਉਹਨਾਂ ਦੀ I S I ਮਤਲਬ ਕ੍ਰਿਮੀਨਲ ਹੋ ਸਕਦੀ ਆ, ਉਹਨਾਂ ਦੇ ਜਿਹੜੇ ਹੈਗੇ ਆ ਮਿਸਗਾਈਡਡ ਯੂਥ ਹੋ ਸਕਦੇ ਆ, ਬਟ ਜਿਹੜਾ ਐਵਰੇਜ ਪੰਜਾਬੀ ਆ ਉਹ ਪੰਜਾਬੀ ਆ। ਜਦੋਂ ਤੁਹਾਨੂੰ ਬਾਹਰ ਮਿਲਦੇ ਆ, ਬੜੇ ਪਿਆਰ ਨਾਲ ਮਿਲਦੇ ਆ।
ਠੀਕ ਹੈ।